ਨੈਗੇਟਿਵ ਹੈ ਹੀ ਨਹੀਂ।
ਲੱਗ ਰਿਹਾ ਜਿਹੜਾ ਕੌਮ ਨੇ ਕੌਮ ਨੇ ਤੁਹਾਡਾ ਲਾਮਾ ਇਸ ਵਾਰ ਲਾਤਾ ਜੀ, ਕਿਵੇਂ ਲੱਗ ਰਿਹਾ?
ਨਹੀਂ ਜੀ, ਮੈਂ ਤੇ ਪਹਿਲੇ ਦਿਨ ਕਿਹਾ, ਮੈਨੂੰ ਕੋਈ ਮਲਾਲ ਨਹੀਂ ਹੈਗਾ ਕਿ ਮੈਨੂੰ ਲੋਕਾਂ ਨੇ ਨਹੀਂ ਵੋਟ ਨਹੀਂ ਸੀ ਕੀਤੀ, ਘੱਟ ਕੀਤੀ ਸੀ। ਕੀਤੀ ਤਾਂ ਬਹੁਤ ਸੀ ਪਰ ਘੱਟ ਕੀਤੀ ਸੀ। ਉਹਦੀ ਵਜ੍ਹਾ ਲੋਕ ਨਹੀਂ ਹੈ, ਉਹਦੀ ਵਜ੍ਹਾ ਅਕਾਲੀ ਦਲ ਸੀ ਜਿਨ੍ਹਾਂ ਨੇ ਬੀਬੀ ਜੰਗੀਰ ਕੌਰ ਨੂੰ ਪੈਰਲਲ ਲਿਆ ਕੇ ਖੜਾ ਕੀਤਾ। ਵੋਟ ਵੰਡੀ ਗਈ ਤੇ ਉਹੀ ਵੋਟ ਜੇ ਇਕੱਠੀ ਕਰ ਲਓ, ਪਲੱਸ ਕਰ ਲਓ, ਤਾਂ ਫਿਰ ਮੈਂ ਮੇਰਾ ਖਿਆਲ ਹੈ ਵੀ ਉਹ ਅਸੀਂ ਜਾਂ ਬੀਬੀ ਜਿੱਤ ਸਕਦੀ ਸੀ ਜਾਂ ਮੈਂ ਜਿੱਤ ਸਕਦੀ ਸੀ।
ਅੱਜ ਵੀ ਪੈਰਲਲ ਵਿਰਸਾ ਸਿੰਘ ਵਲਟੋਹਾ ਸੀ, ਪਰ ਵੱਡੀ ਹਾਰ ਹੋਈ ਹੈ ਇਸ ਇਲਾਕੇ ਦੇ ਵਿੱਚ।
ਨਹੀਂ, ਉਹ ਤਜਰਬਾ ਕਰ ਰਹੇ ਆ, ਉਹਨਾਂ ਨੇ ਦੂਹਰਾ ਤਜਰਬਾ ਕਰ ਲਿਆ ਤੇ ਲੋਕਾਂ ਨੇ ਫਿਰ ਹੁਣ ਉਹਨਾਂ ਨੂੰ ਫਤਵਾ ਦੇਤਾ। ਪਹਿਲੀ ਵਾਰੀ ਵੀ ਤਾਂ ਬੀਬੀ ਜੀ ਹਾਰੇ ਸੀ, ਹੁਣ ਵੀ ਵਿਰਸਾ ਸਿੰਘ ਮੇਰਾ ਖਿਆਲ ਪੰਜਵੇਂ ਨੰਬਰ ਤੇ ਆ, ਪੰਜਵੇਂ ਨੰਬਰ ਤੇ ਆ।
ਪੰਜਵੇਂ ਨੰਬਰ ਤੇ।
ਅਸੀਂ ਉਹਨਾਂ ਨੂੰ ਅਗਾਹ ਵੀ ਕਰ ਰਹੇ ਸੀਗੇ ਵੀ ਐਵੇਂ ਪੰਥ 'ਚ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ। ਅਸੀਂ ਚਾਹੁੰਦੇ ਸੀਗੇ ਵੀ ਸਾਨੂੰ ਹੁਣ ਸਾਡਾ ਵੇਲਾ ਹੈ, ਸਾਨੂੰ ਲੋੜ ਹੈ, ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ। ਅਸੀਂ ਕਿਸੇ ਵਿਸ਼ੇ ਤੇ, ਅਸੀਂ ਕਿਸੇ ਸਬਜੈਕਟ ਤੇ ਚੋਣ ਲੜ ਰਹੇ ਹਾਂ। ਅਸੀਂ ਚੋਣ ਐਵੇਂ ਥੋੜੀ ਲੜ ਰਹੇ ਹਾਂ ਵੀ ਅਸੀਂ ਰਵਾਇਤੀ ਪਾਰਟੀਆਂ ਵਾਂਗੂ ਵੀ ਤੁਹਾਨੂੰ ਗਲੀਆਂ ਬਣਾ ਦਿਆਂਗੇ, ਨਾਲੀਆਂ ਬਣਾ ਦਿਆਂਗੇ। ਅਸੀਂ ਤਾਂ ਲੜ ਰਹੇ ਹਾਂ, ਸਾਡੇ ਬੱਚੇ ਤੁਸੀਂ ਚੁੱਕ ਚੁੱਕ ਕੇ ਅਸਾਮ ਦੀ ਜੇਲ੍ਹ 'ਚ ਸੁੱਟੀ ਜਾਂਦੇ। ਸਾਡੇ ਕੋਲੇ ਤਾਂ ਇੱਕ ਬਹੁਤ ਵੱਡਾ ਇੱਕ ਇਸ਼ੂ ਸੀਗਾ, ਅਸੀਂ ਇਸ਼ੂ ਨੂੰ ਲੈ ਕੇ ਲੜੇ ਹਾਂ। ਧੰਨ ਭਾਗ ਹੈ ਸਾਡੇ, ਧੰਨ ਭਾਗ ਹੈ ਉਹ ਪਰਮਾਤਮਾ ਦੇ, ਧੰਨ ਭਾਗ ਹੈ ਸੰਗਤ ਦੇ। ਸੰਗਤ ਨੇ ਸਾਡਾ ਸਾਥ ਦਿੱਤਾ, ਕਿਸੇ ਪੁਰਾਣੀ ਲੀਡਰਸ਼ਿਪ ਨੇ ਜਾਂ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਤੇ ਅਸੀਂ ਤਾਂ ਆਜ਼ਾਦ ਹੀ ਲੜੇ ਹਾਂ। ਇਹ ਬੜੀ ਵੱਡੀ ਗੱਲ ਹੈ।
ਮਾਤਾ ਜੀ, ਜਿਵੇਂ ਤੁਹਾਨੂੰ ਯਕੀਨ ਆ ਕਿ ਸਹੁੰ ਚੱਕ ਸਮਾਗਮ 'ਚ ਭਾਈ ਸਾਹਿਬ ਨੂੰ ਉਹਨਾਂ ਨੂੰ ਉੱਥੇ ਲੈ ਕੇ ਜਾਣਗੇ ਜਾਂ ਛੱਡ ਜਾਂ ਜੇਕਰ ਅਜਿਹਾ ਨਾ ਨਹੀਂ ਹੋਇਆ ਤਾਂ ਰਣਨੀਤੀ ਕੀ ਤੈਅ ਹੋਏਗੀ, ਕੀ ਹੋਏਗਾ ਅੱਗੇ?
ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਸੀ ਬਹੁਤ ਪੋਜ਼ਿਟਿਵ ਹੈ। ਸਾਨੂੰ ਲੱਗਦਾ ਹੈ ਕਿ ਇਹ ਕਾਨੂੰਨ ਮੁਤਾਬਕ ਹੈ, ਜਦੋਂ ਬੰਦਾ ਜਿੱਤ ਜਾਂਦਾ। ਮਾਨ ਸਾਹਿਬ ਉਨਾਸੀ ਚ ਜਿੱਤੇ ਸੀ ਨਾ, ਸਿਮਰਨਜੀਤ ਸਿੰਘ ਮਾਨ, ਤੇ ਉਹਨਾਂ ਨੇ ਜਾ ਕੇ ਸਹੁੰ ਚੱਕ ਲਈ ਸੀ। ਤੇ ਅਸੀਂ ਵੀ ਇਹ ਪੋਜ਼ਿਟਿਵ ਆ, ਅਸੀਂ ਨਹੀਂ ਨੈਗੇਟਿਵ ਹੈਗੇ ਵੀ ਉਹਨਾਂ ਨੂੰ ਨਹੀਂ ਚੁੱਕਣੀ। ਜੇ ਬਾਈ ਚਾਂਸ ਕੁਛ ਹੁੰਦਾ, ਉਹ ਫਿਰ ਅਸੀਂ ਵੇਖ ਲਾਂਗੇ ਕੀ ਕਰਨਾ। ਅਸੀਂ ਅੱਜ ਦਾ ਅਸੀਂ ਕੋਈ ਪ੍ਰੋਗਰਾਮ ਨਹੀਂ ਦੇ ਰਹੇ।
ਲੱਖ ਤੇ ਪਚਾਸੀ ਹਜ਼ਾਰ ਦੀ ਵੋਟ ਤੋਂ ਉੱਪਰ ਜਿੱਤ ਰਿਹਾ। ਨੌ ਐਮਐਲਏ ਨੇ। ਉਸ ਬੰਦੇ ਨੂੰ ਤੁਸੀਂ ਇਲੀਗਲ ਡਿਟੇਨ ਕੀਤਾ ਦਾ ਰੀਜ਼ਨ ਦੱਸੋ। ਇਹ ਅਮਰੀਕਾ ਦੀ ਪਾਰਲੀਮੈਂਟ ਤੱਕ ਕੁਐਸਚਨ ਪੁੱਛੇ ਜਾਣੇ ਨੇ। ਸੋ ਇਹ ਬੜੀ ਵੱਡੀ ਜਿੱਤ ਹੈ, ਜਿਹਨੂੰ ਅਸੀਂ ਸਵਾ ਸਾਲ ਪਹਿਲਾਂ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਹਾਂ, ਪਰ ਅੱਜ ਲੋਕਾਂ ਨੇ ਤਾਂ ਕਮਾਲ ਕਰਤੀ ਯਾਰ। ਉਹ ਤਾਂ ਕਹਿੰਦੇ ਅੱਤਵਾਦੀ ਵੱਖਵਾਦੀ ਕੌਣ ਹੈ, ਉਹ ਤਾਂ ਅੱਜ ਉਹਨਾਂ ਨੇ ਡਿਕਲੇਅਰ ਕਰਤਾ ਕਿ ਸਾਰੇ ਪੰਜਾਬ 'ਚ ਵੱਡੀ ਲੀਡ ਜਿਹੜੀ ਉਸ ਆਦਮੀ ਦੀ ਹੈ। ਮੈਂ ਤਾਂ ਅੱਗੇ ਵੀ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਕਰੋੜਾਂ ਦੀ ਗਿਣਤੀ 'ਚ ਹਰਜਾਨਾ ਦੇਣਾ ਇਹਨਾਂ ਆਦਮੀਆਂ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਨੇ, ਲੋਕਾਂ ਨੇ ਜਿਤਾਤਾ। ਉਹ ਤਾਂ ਅੱਤਵਾਦੀ ਵੱਖਵਾਦੀ ਹੈ ਹੀ ਨਹੀਂ ਸੀ, ਤੁਹਾਡੀ ਸੋਚ ਅੱਤਵਾਦੀ ਤੇ ਵੱਖਵਾਦੀ ਦੀ ਸੀ। ਸੋ ਇੱਥੇ ਮੁਸਲਮਾਨ ਹਿੰਦੂ ਭਰਾਵਾਂ ਨੇ, ਸਿੱਖਾਂ ਨੇ ਰਲ ਕੇ ਜਿਹੜੀ ਉਹਦੀ ਇੰਨੀ ਲੀਡ ਵਧਾਈ ਹੈ, ਮੇਰੇ ਦੇਖਣ 'ਚ ਸਰਕਾਰ ਨੂੰ ਹੁਣ ਆਪਦਾ ਉੱਥੋਂ ਰਿਜ਼ਾਈਨ ਦੇਣਾ ਚਾਹੀਦਾ ਹੈ, ਸੀਐਮ ਨੂੰ ਰਿਜ਼ਾਈਨ ਦੇ ਕੇ ਆਪਦੀ ਮਾਫੀ ਮੰਗਣੀ ਚਾਹੀਦੀ ਹੈ।
Subscribe to One India channel and never miss an update.